ਦੋਸਤੋ, ਅੱਜ ਤੁਹਾਨੂੰ ਪੂਹਲੇ ਪਾਪੀ ਦੀਆਂ ਉਹ ਕੀਤੀਆਂ ਹੋਈਆਂ ਵਾਰਦਾਤਾਂ ਦੱਸਾਂਗੇ ਜਿਨ੍ਹਾਂ ਨੂੰ ਸੁਣ ਕੇ ਤੁਹਾਨੂੰ ਉਹਨਾਂ ਬੰਦਿਆਂ ਦੇ ਦੁੱਖਾਂ ਦਾ ਅੰਦਾਜ਼ਾ ਲੱਗ ਜਾਊ ਜਿਨ੍ਹਾਂ ਉੱਤੇ ਪੂਹਲੇ ਦਾ ਕਹਿਰ ਉਹਨਾਂ ਵੇਲਿਆਂ ਵਿੱਚ ਵਾਪਰਿਆ ਸੀਗਾ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਸੋ ਦੱਸਦੇ ਨੇ ਕਿ ਪੂਹਲਾ ਧੱਕੇ ਨਾਲ ਕਿਸੇ ਪਿੰਡ ਆਪਣੇ ਅੱਡੇ ਦੀ ਉਸਾਰੀ ਕਰਵਾ ਰਿਹਾ ਸੀ ਇੱਕ ਵਾਰ, ਤੇ ਇਸ ਨੂੰ ਸਰੀਏ ਦੀ ਲੋੜ ਪੈ ਗਈ। ਇਸ ਨੇ ਆਪਣੇ ਨਾਲ ਪੰਦਰਾਂ ਵੀਹ ਆਪਣੇ ਸਾਥੀ ਲਏ ਤੇ ਸ਼ਹਿਰ ਵੱਲ ਨੂੰ ਚੱਲ ਪਿਆ। ਇਹ ਰਸਤੇ ਵਿੱਚ ਹੀ ਇਸ ਨੂੰ ਇੱਕ ਰੇਹੜੇ ਵਾਲਾ ਸਰੀਆ ਲੱਦੀ ਆਉਂਦਾ ਦਿਖ ਗਿਆ। ਇਸ ਨੇ ਫੌਰਨ ਰੇਹੜਾ ਰਕਵਾ ਲਿਆ ਤੇ ਰੇਹੜੇ ਵਾਲੇ ਨੂੰ ਸਰੀਆ ਆਪਣੇ ਅੱਡੇ ਉੱਤੇ ਲੈ ਕੇ ਚੱਲਣ ਲਈ ਕਿਹਾ। ਰੇਹੜੇ ਵਾਲੇ ਨੇ ਮਿੰਨਤ ਕੀਤੀ ਕਿ ਇਹ ਸਰੀਆ ਫਲਾਣੇ ਪਿੰਡ ਫਲਾਣੇ ਦੇ ਘਰ ਜਾਣਾ ਹੈ। ਪੂਹਲੇ ਨੇ ਫੌਰਨ ਡਾਂਗ ਚੱਕ ਲਈ ਤੇ ਸੜਕ ਉੱਤੇ ਹੀ ਡਾਂਗ ਵਰਾ ਵਰਾ ਉਸ ਗਰੀਬ ਦੀ ਬਾਂਹ ਤੋੜ ਦਿੱਤੀ ਤੇ ਆਪਣੇ ਸਾਥੀਆਂ ਨੂੰ ਕਿਹਾ ਕਿ ਰੇਹੜਾ ਲੈ ਕੇ ਅੱਡੇ ਤੇ ਆ ਜਾਓ। ਉਹ ਗਰੀਬ ਵਿਚਾਰਾ ਸੜਕ ਉੱਤੇ ਹੀ ਹਾਲ ਪਾਰਿਆ ਪਾਉਂਦਾ ਰਹਿ ਗਿਆ ਤੇ ਉਹਦਾ ਰੇਹੜਾ ਵੀ ਗਿਆ ਤੇ ਸਰੀਆ ਵੀ ਗਿਆ। ਇਸੇ ਤਰ੍ਹਾਂ ਕਿਸੇ ਮੇਲੇ ਤੇ ਗਏ ਹੋਏ ਪੂਹਲੇ ਨੂੰ ਇੱਕ ਘੋੜਾ ਪਸੰਦ ਆ ਗਿਆ ਜੋ ਨੱਚਦਾ ਬਹੁਤ ਸੋਹਣਾ ਹੁੰਦਾ ਸੀਗਾ। ਇਸ ਨੇ ਘੋੜੇ ਦੇ ਮਾਲਕ ਨੂੰ ਕਿਹਾ ਕਿ ਇਹ ਘੋੜਾ ਮੈਨੂੰ ਚਾਹੀਦਾ, ਪੈਸੇ ਦੱਸ ਤੂੰ। ਉਸ ਘੋੜੇ ਵਾਲੇ ਨੇ ਬਹਾਨਾ ਮਾਰਿਆ ਕਿ ਇਹ ਘੋੜਾ ਮੇਰਾ ਨਹੀਂ, ਮੇਰੇ ਚਾਚੇ ਦਾ ਹੈ, ਅਸੀਂ ਵੇਚਣਾ ਨਹੀਂ ਹੈਗਾ ਇਹ। ਇਸੇ ਗੱਲ ਕਰਕੇ ਪੂਹਲਾ ਆਪਣੀ ਹੱਥ ਮੰਨ ਗਿਆ। ਰਾਤ ਨੂੰ ਦਾਰੂ ਨਾਲ ਰੱਜੇ ਨੇ ਇਸ ਨੇ ਆਪਣੇ ਸਾਥੀਆਂ ਨੂੰ ਹੁਕਮ ਚਾੜਿਆ ਕਿ ਉਸ ਘੋੜੇ ਵਾਲੇ ਨੂੰ ਚੁੱਕ ਲਿਆਓ। ਦੋ ਘੰਟੇ ਦੇ ਅੰਦਰ ਉਸ ਘੋੜੇ ਵਾਲੇ ਨੂੰ ਪੂਹਲੇ ਦੇ ਸਾਹਮਣੇ ਪੇਸ਼ ਕੀਤਾ ਗਿਆ। ਇਸ ਨੇ ਕਿਹਾ ਕਿ ਮੈਂ ਅਖੀਰਲੀ ਵਾਰੀ ਪੁੱਛਦਾ ਵੀ ਘੋੜਾ ਦੇਣਾ ਕਿ ਨਹੀਂ ਤੈਂ। ਉਸ ਘੋੜੇ ਵਾਲੇ ਨੇ ਹੱਥ ਜੋੜ ਕੇ ਕਿਹਾ ਕਿ ਜਨਾਬ, ਘੋੜਾ ਮੇਰਾ ਨਹੀਂ ਹੈਗਾ, ਚਾਚੇ ਦਾ ਹੈ ਤੇ ਉਸ ਨੇ ਇਹ ਜਾਨਵਰ ਕਿਸੇ ਕੀਮਤ ਤੇ ਨਹੀਂ ਵੇਚਣਾ। ਪੂਹਲੇ ਨੇ ਉਸੇ ਵੇਲੇ ਆਪਣੇ ਸਾਥੀਆਂ ਨੂੰ ਕਿਹਾ ਕਿ ਬਣਾ ਦਿਓ ਇਹਦਾ ਕਲਹਿਰੀ ਮੋਹਰ, ਤੇ ਨਾਲ ਹੀ ਉਸ ਦੀ ਸੇਵਾ ਪਾਣੀ ਸ਼ੁਰੂ ਹੋ ਗਈ। ਸਾਰੀ ਰਾਤ ਪੂਹਲੇ ਦਾ ਕਹਿਰ ਉਸ ਵਿਚਾਰੇ ਗਰੀਬ ਤੇ ਵਰਦਾ ਰਿਹਾ। ਡਾਂਗਾਂ ਟੁੱਟ ਗਈਆਂ ਪਰ ਪੂਹਲੇ ਦੇ ਬੰਦੇ ਨਾ ਹਟੇ। ਅਖੀਰ ਤੜਕਾ ਹੁੰਦੇ ਹੁੰਦੇ ਉਹ ਵਿਚਾਰਾ ਸਰੀਰ ਤਿਆਗ ਗਿਆ। ਹੁਣ ਪੂਹਲੇ ਨੇ ਕਿਹਾ ਵੀ ਸਿੱਟੋ ਇਹਨੂੰ ਗੱਡੀ ਅੰਦਰ, ਤੇ ਪੂਹਲਾ ਉਸ ਨੂੰ ਦਰਿਆ ਦੇ ਕੰਢੇ ਤੇ ਲੈ ਗਿਆ ਤੇ ਧੱਕਾ ਦੇ ਕੇ ਕਿਹਾ ਵੀ ਚੱਲ ਵੀ ਮਿੱਤਰਾ, ਤੂੰ ਤਾਂ ਬਣ ਮੱਛੀਆਂ ਦੀ ਖੁਰਾਕ। ਪੂਹਲੇ ਦੀ ਮਸ਼ੂਕ ਅਵਤਾਰੋ ਦਾ ਕਿਸੇ ਬੰਦੇ ਨਾਲ ਪਲਾਟ ਦਾ ਕੋਈ ਝਗੜਾ ਸੀਗਾ। ਕਿਹਾ ਜਾਂਦਾ ਕਿ ਅਵਤਾਰੋ ਉਸ ਪਲਾਟ ਉੱਤੇ ਧੱਕੇ ਨਾਲ ਕਬਜ਼ਾ ਕਰੀ ਬੈਠੀ ਸੀ। ਅਵਤਾਰੋ ਨੇ ਜਦੋਂ ਸਾਰਾ ਮਾਮਲਾ ਪੂਹਲੇ ਨੂੰ ਦੱਸਿਆ ਤਾਂ ਪੂਹਲਾ ਇਸ਼ਕ ਵਿੱਚ ਅੰਨ੍ਹਾ ਹੋਇਆ ਝੱਟ ਜਾਨਵਰ ਬਣ ਗਿਆ। ਉਸੇ ਦਿਨ ਪੂਹਲੇ ਨੇ ਉਸ ਬੰਦੇ ਨੂੰ ਚੁਕਾ ਕੇ ਆਪਣੇ ਡੇਰੇ ਲਿਆਂਦਾ। ਅਵਤਾਰੋ ਵੀ ਉੱਥੇ ਹੀ ਮੌਜੂਦ ਸੀ। ਫਿਰ ਇਹਨਾਂ ਦੋਵਾਂ ਦਰਿੰਦਿਆਂ ਨੇ ਆਪਣਾ ਅਸਲੀ ਕੰਮ ਸ਼ੁਰੂ ਕੀਤਾ। ਪਹਿਲਾਂ ਤਾਂ ਪੂਹਲੇ ਦੇ ਬੰਦਿਆਂ ਨੇ ਉਸ ਦੇ ਕੜਕੀ ਲਾਈ ਤੇ ਉਸ ਦੀਆਂ ਡਾਢਾਂ ਕਿਲੋਮੀਟਰ ਤੱਕ ਸੁਣਦੀਆਂ ਸਨ। ਕਹਿੰਦੇ ਨੇ ਵੀ ਇਸ ਚੰਡਾਲ ਚੌਕੜੀ ਨੇ ਉਸ ਬੰਦੇ ਨਾਲ ਜੋ ਜੋ ਤਸ਼ੱਦਦ ਕੀਤੇ ਉਹ ਇੱਥੇ ਬਿਆਨ ਵੀ ਨਹੀਂ ਕੀਤੇ ਜਾ ਸਕਦੇ, ਤੇ ਅਖੀਰ ਪਲਾਟ ਕਬਜ਼ੇ ਹੇਠ ਕਰਕੇ ਮਾਲਕ ਨੂੰ ਗਾਇਬ ਕਰ ਦਿੱਤਾ ਸਦਾ ਲਈ। ਇੱਕ ਵਾਰੀ ਪੂਹਲਾ ਕਿਸੇ ਕੰਮ ਰਾਜਸਥਾਨ ਚਲਿਆ ਗਿਆ। ਇਹਦੇ ਨਾਲ ਇਸ ਦੇ ਪੰਜ ਬੰਦੇ ਸਨ ਉਦੋਂ। ਉੱਥੇ ਦਾਰੂ ਨਾਲ ਰੱਜ ਕੇ ਉੱਥੋਂ ਦੀ ਇੱਕ ਕੁੜੀ ਨਾਲ ਛੇੜਛਾੜ ਕਰ ਦਿੱਤੀ ਇਹਨੇ। ਉੱਥੋਂ ਦੇ ਸਥਾਨਕ ਲੋਕਾਂ ਨੇ ਪੂਹਲੇ ਨੂੰ ਝੱਟ ਘੇਰ ਲਿਆ। ਪੂਹਲਾ ਤੇ ਉਸ ਦੇ ਸਾਥੀ ਸਣੇ ਹਥਿਆਰ ਇੱਕ ਕਮਰੇ ਅੰਦਰ ਸਨ ਤੇ ਬਾਹਰ ਲੋਕਾਂ ਦੀ ਭੀੜ ਵੱਧ ਰਹੀ ਸੀ। ਇੱਕ ਦੋ ਵਾਰੀ ਇਸ ਦੀ ਲੋਕਾਂ ਨਾਲ ਧੱਕਾ ਮੁੱਕੀ ਵੀ ਹੋਈ ਤੇ ਇਸ ਦੇ ਮੂੰਹ ਉੱਤੇ ਵੀ ਇੱਕ ਦੋ ਘਸੁੰਨ ਵੀ ਵੱਜੇ। ਫਿਰ ਪੂਹਲੇ ਨੇ ਫੌਰਨ ਅੰਦਰ ਲੱਗੇ ਫੋਨ ਤੋਂ Punjab ਕਿਸੇ ਵੱਡੇ ਅਫਸਰ ਨੂੰ ਫੋਨ ਕੀਤਾ ਤੇ ਸਾਰੀ ਗੱਲ ਦੱਸੀ ਉਹਨੂੰ। ਉਸ ਅਫਸਰ ਨੇ ਨਾਲ ਦੀ ਨਾਲ ਰਾਜਸਥਾਨ ਪ੍ਰਸ਼ਾਸਨ ਨਾਲ ਗੱਲ ਕੀਤੀ ਤੇ ਦੋ ਘੰਟੇ ਬਾਅਦ ਪੁਲਿਸ ਪੂਹਲੇ ਨੂੰ ਉੱਥੋਂ ਕੱਢ ਕੇ ਰਾਜਸਥਾਨ ਦਾ ਬਾਰਡਰ ਪਾਰ ਕਰਵਾ ਕੇ ਆਈ। ਫਿਰ ਪੂਹਲਾ ਖੁਸਰਿਆਂ ਦਾ ਸ਼ੌਕੀਨ ਸੀ, ਇਹ ਤਾਂ ਸਾਰਿਆਂ ਨੂੰ ਹੀ ਪਤਾ ਹੈ, ਪਰ ਦੋ ਚਾਰ ਦਿਨਾਂ ਬਾਅਦ ਹੀ ਇਸ ਦਾ ਇੱਕ ਖੁਸਰੇ ਤੋਂ ਜੀਅ ਭਰ ਜਾਂਦਾ ਸੀਗਾ। ਫੇਰ ਇਹ ਦੂਜਾ ਸ਼ਿਕਾਰ ਵੇਖਣ ਲੱਗਦਾ। ਇਸੇ ਤਰ੍ਹਾਂ ਨਵੇਂ ਸ਼ਿਕਾਰ ਦੀ ਭਾਲ ਵਿੱਚ ਇੱਕ ਵਾਰ ਇਹ ਖੁਸਰਿਆਂ ਦੇ ਅੱਡੇ ਉੱਤੇ ਚਲਿਆ ਗਿਆ ਤੇ ਹਥਿਆਰਾਂ ਦੇ ਜ਼ੋਰ ਤੇ ਖੁਸਰੇ ਦੀ ਡਿਮਾਂਡ ਕਰਨ ਲੱਗ ਪਿਆ ਇਹ। ਉਧਰ ਦੂਜੇ ਪਾਸੇ ਖੁਸਰਿਆਂ ਦਾ ਮੋਹਰੀ ਬੰਦਾ ਵੀ ਪੂਰਾ ਅੜਬ ਸੀਗਾ। ਪਹਿਲਾਂ ਤਾਂ ਉਹਨੇ ਦੋ ਚਾਰ ਮੋਟੀਆਂ-ਮੋਟੀਆਂ ਗਾਲਾਂ ਪੂਹਲੇ ਨੂੰ ਕੱਢੀਆਂ। ਜਦੋਂ ਪੂਹਲਾ ਨਹੀਂ ਹਟਿਆ, ਉਸਨੇ ਆਪਣੀ ਦਨਾਲੀ ਚੱਕ ਲਈ। ਫਿਰ ਉਹ ਗੋਲੀ ਚਲਾਉਣ ਹੀ ਲੱਗਾ ਸੀ ਕਿ ਵਿੱਚ ਦੂਜੇ ਖੁਸਰਿਆਂ ਨੇ ਵਿੱਚ ਪੈ ਕੇ ਮਾਮਲਾ ਕਾਬੂ ਵਿੱਚ ਕੀਤਾ, ਨਹੀਂ ਤਾਂ ਪੂਹਲੇ ਦਾ ਉੱਥੇ ਹੀ ਭੋਗ ਪੈ ਜਾਣਾ ਸੀ। ਪੂਹਲਾ ਕਈ ਵਾਰ ਕਿਸੇ ਲੜਾਈ ਝਗੜੇ ਵਿੱਚ ਵਿਚੋਲਾ ਬਣ ਕੇ ਵੀ ਦੁਸ਼ਮਣੀਆਂ ਕੱਢ ਜਾਂਦਾ ਹੁੰਦਾ ਸੀਗਾ। ਇੱਕ ਵਾਰੀ ਕਿਸੇ ਪਿੰਡ ਦੇ ਦੋ ਧਿਰਾਂ ਦੀ ਲੜਾਈ ਹੋ ਗਈ। ਇੱਕ ਧਿਰ ਸਿੱਧੀ ਪੂਹਲੇ ਕੋਲ ਆ ਗਈ। ਉਸ ਧਿਰ ਦਾ ਜੋ ਮੇਨ ਬੰਦਾ ਸੀਗਾ, ਪੂਹਲਾ ਅੰਦਰੋਂ ਦੀ ਉਹਦੇ ਨਾਲ ਲੱਗਦਾ ਹੁੰਦਾ ਸੀਗਾ। ਪੂਹਲੇ ਨੇ ਉਹਨਾਂ ਨੂੰ ਮਦਦ ਕਰਨ ਦਾ ਵਾਅਦਾ ਕਰ ਦਿੱਤਾ। ਉਸ ਨੇ ਉਹਨਾਂ ਨੂੰ ਸਕੀਮ ਦਿੱਤੀ ਕਿ ਤੁਸੀਂ ਅੱਜ ਸ਼ਾਮੀ ਚਾਰ ਪੰਜ ਬੰਦੇ ਇਕੱਠੇ ਹੋ ਕੇ ਇੱਕ ਵਾਰੀ ਲੜਾਈ ਸ਼ੁਰੂ ਕਰ ਦਿਓ, ਪਿੱਛੋਂ ਮੇਰੇ ਬੰਦੇ ਆਪੇ ਸਾਰਾ ਕੁਝ ਸਾਂਭ ਲੈਣਗੇ। ਚਲੋ ਜੀ, ਉਹਨਾਂ ਨੇ ਪੂਹਲੇ ਤੇ ਭਰੋਸਾ ਕਰਕੇ ਚਾਰ ਪੰਜ ਜਣਿਆਂ ਨੇ ਲਲਕਾਰੇ ਮਾਰਨੇ ਸ਼ੁਰੂ ਕਰ ਦਿੱਤੇ। ਉਧਰ ਦੂਜੀ ਪਾਰਟੀ ਤਿਆਰ ਬੈਠੀ ਸੀਗੀ। ਉਹਨਾਂ ਨੇ ਮਿੰਟ ਪੰਜ ਨਹੀਂ ਲਾਏ, ਪੰਜੇ ਜਣਿਆਂ ਦਾ ਮੂੰਹ ਕੁੱਟ-ਕੁੱਟ ਅਧਮੋਏ ਕਰਤੇ ਉਹ, ਪਰ ਨਾ ਪੂਹਲਾ ਆਇਆ ਤੇ ਨਾ ਉਹਦੇ ਬੰਦੇ ਆਏ। ਬਾਅਦ ਵਿੱਚ ਪਤਾ ਲੱਗਿਆ ਕਿ ਦੂਜੀ ਪਾਰਟੀ ਨੂੰ ਤਿਆਰੀ ਕਰਕੇ ਰੱਖਣ ਵਾਲਾ ਵੀ ਪੂਹਲਾ ਹੀ ਸੀਗਾ। ਪੂਹਲੇ ਨੇ ਧੱਕੇ ਨਾਲ ਰੇਤੇ ਦੀਆਂ ਕਈ ਖੱਡਾਂ ਵੀ ਦੱਬੀਆਂ ਹੋਈਆਂ ਸਨ, ਜਿੱਥੇ ਰੇਤੇ ਤੋਂ ਲੈ ਕੇ ਪੂਹਲੇ ਦੇ ਹੋਰ ਕਈ ਨਜਾਇਜ਼ ਧੰਦੇ ਚੱਲਦੇ ਹੁੰਦੇ ਸਨ। ਇੱਕ ਵਾਰੀ ਪੂਹਲੇ ਦੇ ਇਸ ਅੱਡੇ ਤੋਂ ਕਿਸੇ ਨੇ ਦੋ ਟਰਾਲੀਆਂ ਰੇਤਾ ਚੱਕ ਲਿਆ। ਜਦੋਂ ਪੂਹਲੇ ਨੂੰ ਇਸ ਬਾਰੇ ਪਤਾ ਲੱਗਿਆ, ਪੂਹਲੇ ਨੇ ਪਹਿਲਾਂ ਤਾਂ ਆਪਣੇ ਬੰਦਿਆਂ ਦੇ ਡਾਂਗ ਫੇਰੀ ਕਿ ਤੁਹਾਡੇ ਹੁੰਦੇ ਹੋਏ ਰੇਤਾ ਚੱਕਿਆ ਕਿਵੇਂ ਗਿਆ। ਫੇਰ ਪੂਹਲਾ ਬੰਦੇ ਲੈ ਕੇ ਉਸਦੇ ਘਰ ਹੀ ਪਹੁੰਚ ਗਿਆ। ਕੁੱਟਦਾ ਕੁੱਟਦਾ ਉਹ ਉਸ ਬੰਦੇ ਨੂੰ ਸੱਥ ਵਿੱਚ ਲੈ ਗਿਆ। ਪਿੰਡ ਵਾਲੇ ਇਕੱਠੇ ਹੋ ਗਏ। ਪੂਹਲੇ ਦੇ ਹਥਿਆਰਾਂ ਦੇ ਜ਼ੋਰ ਨਾਲ ਉਸ ਬੰਦੇ ਨੂੰ ਰੱਸਾ ਪਾ ਕੇ ਪੁੱਠਾ ਟੰਗ ਦਿੱਤਾ ਗਿਆ ਤੇ ਸਾਰੇ ਪਿੰਡ ਨੂੰ ਧਮਕਾਉਂਦੇ ਹੋਏ ਇਹ ਕਹਿ ਕੇ ਉਹ ਚਲਿਆ ਗਿਆ ਕਿ ਮੇਰੇ ਰੇਤੇ ਦੇ ਪੈਸੇ ਦਿੱਤੇ ਬਗੈਰ ਜੇ ਇਸ ਨੂੰ ਕਿਸੇ ਨੇ ਥੱਲੇ ਲਾਇਆ, ਉਹਦਾ ਸਾਰਾ ਟੱਬਰ ਚੱਕ ਇੱਥੇ ਹੀ ਟੰਗੂ ਮੈਂ। ਪਿੰਡ ਵਾਲਿਆਂ ਨੇ ਪੈਸੇ ਇਕੱਠੇ ਕਰਕੇ ਪੂਹਲੇ ਕੋਲ ਭੇਜੇ ਤਾਂ ਜਾ ਕੇ ਬੰਦਾ ਥੱਲੇ ਉਤਾਰਿਆ ਫਿਰ ਉਹਨਾਂ ਨੇ। ਪੂਹਲਾ ਮੁਖੀ ਬਣਨ ਤੋਂ ਪਹਿਲਾਂ ਇੱਕ ਡੇਰੇ ਦਾ ਮਾਮੂਲੀ ਸਾਧ ਵੀ ਰਿਹਾ। ਉਦੋਂ ਖਾੜਕੂਵਾਦ ਸ਼ੁਰੂ ਹੋਇਆ ਹੀ ਸੀਗਾ। ਇਹ ਰੋਜ਼ ਸ਼ਾਮੀ ਦੋ ਕੁ ਪੈਗ ਲਾਉਣ ਦਾ ਸ਼ੌਕੀਨ ਹੁੰਦਾ ਸੀ ਉਦੋਂ, ਤੇ ਕਈ ਵਾਰ ਲੰਘਦੇ ਟੱਪਦੇ ਖਾੜਕੂ ਇਹਦੇ ਕੋਲ ਦੋ ਚਾਰ ਘੰਟੇ ਬੈਠ ਜਾਇਆ ਕਰਦੇ ਸਨ। ਅੰਦਰੋਂ ਅੰਦਰੀ ਪੂਹਲੇ ਨੂੰ ਇਹ ਡਰ ਸੀ ਵੀ ਜੇ ਕਦੇ ਪੈਗ ਲਾਉਂਦਿਆਂ ਉੱਪਰ ਖਾੜਕੂ ਆ ਗਏ, ਉਹਨਾਂ ਨੇ ਮੈਨੂੰ ਛੱਡਣਾ ਨਹੀਂ ਹੈਗਾ। ਇੱਕ ਵਾਰੀ ਪੂਹਲਾ ਸ਼ਾਮ ਦੇ ਕੰਮ ਤੋਂ ਵਿਹਲਾ ਹੋ ਪੈਗ ਲਾਉਣ ਹੀ ਲੱਗਿਆ ਸੀਗਾ ਕਿ ਐਨੇ ਨੂੰ ਬਾਹਰ ਖੜੇ ਕੱਟੇ ਨੇ ਰੱਸਾ ਤੁੜਾ ਲਿਆ। ਪੂਹਲਾ ਪੈਗ ਉਵੇਂ ਰੱਖ ਗੁੱਸੇ ਵਿੱਚ ਕੱਟਾ ਕੁੱਟਣ ਲੱਗ ਪਿਆ। ਐਨੇ ਨੂੰ ਸਿੰਘਾਂ ਨੇ ਦਰਵਾਜ਼ਾ ਖੜਕਾ ਦਿੱਤਾ। ਜਦੋਂ ਇਸ ਨੇ ਦਰਵਾਜ਼ਾ ਖੋਲ੍ਹਿਆ ਤਾਂ ਛੇ ਸੱਤ ਸਿੰਘ ਅੰਦਰ ਆ ਗਏ ਤੇ ਪੂਹਲੇ ਨੂੰ ਇੱਕ ਅਨਾਉਂਸਮੈਂਟ ਸਪੀਕਰ ਤੇ ਕਰਨ ਲਈ ਉਹਨਾਂ ਨੇ ਆਖਿਆ। ਅਨਾਉਂਸਮੈਂਟ ਕਰਵਾ ਉਹ ਉਹਨਾਂ ਪੈਰਾਂ ਤੋਂ ਹੀ ਵਾਪਸ ਮੁੜ ਗਏ। ਜਾਣ ਤੋਂ ਬਾਅਦ ਪੂਹਲੇ ਨੇ ਸੋਚਿਆ ਕਿ ਮੈਨੂੰ ਅੱਜ ਇਸ ਕੱਟੇ ਨੇ ਬਚਾ ਲਿਆ। ਜੇ ਅੱਜ ਮੈਂ ਪੈਗ ਲਾ ਲੈਂਦਾ, ਉੱਪਰੋਂ ਸਿੰਘਾਂ ਨੇ ਆ ਜਾਣਾ ਸੀ, ਉਹਨਾਂ ਨੂੰ ਮੁਸ਼ਕ ਆ ਜਾਣੀ ਸੀ ਤੇ ਉਹਨਾਂ ਮੈਨੂੰ ਪੱਕਾ ਗੱਡੀ ਚਾੜ੍ਹ ਦੇਣਾ ਸੀ। ਉਸ ਦਿਨ ਤੋਂ ਬਾਅਦ ਪੂਹਲੇ ਨੇ ਉਸ ਕੱਟੇ ਦੀ ਉਹ ਸੇਵਾ ਕੀਤੀ ਵੀ ਕੱਟਾ ਦਿਨਾਂ ਵਿੱਚ ਹੀ ਝੋਟਾ ਬਣ ਗਿਆ।
ਇਸੇ ਤਰ੍ਹਾਂ ਪੂਹਲਾ ਰੋੜੀ ਮਾਰਕਾ ਦਾਰੂ ਦਾ ਬੜਾ ਸ਼ੌਕੀਨ ਹੁੰਦਾ ਸੀਗਾ। ਇਹ ਆਪ ਦਾਰੂ ਨਹੀਂ ਸੀ ਕੱਢਦਾ, ਪਰ ਇਹਦੇ ਇਲਾਕੇ ਅੰਦਰ ਜਿੰਨੇ ਵੀ ਬੰਦੇ ਦਾਰੂ ਕੱਢਦੇ ਸਨ ਉਹਨਾਂ ਬਾਰੇ ਇਸ ਨੂੰ ਪਤਾ ਸੀਗਾ। ਉਹ ਬੰਦੇ ਵੀ ਇਸ ਤੋਂ ਬਹੁਤ ਦੁਖੀ ਸਨ, ਕਿਉਂਕਿ ਦੇਰ ਸਵੇਰ ਪੂਹਲਾ ਉਹਨਾਂ ਕੋਲ ਆ ਧਮਕਦਾ ਸੀਗਾ ਤੇ ਪੰਜ ਸੱਤ ਬੋਤਲਾਂ ਲੈ ਜਾਂਦਾ, ਪੈਸੇ ਕਿਹਨੇ ਦੇਣੇ ਸੀ? ਨਾ ਉਹਨਾਂ ਦੀ ਮੰਗਣ ਦੀ ਹਿੰਮਤ ਹੀ ਹੁੰਦੀ ਸੀਗੀ। ਹੌਲੀ ਹੌਲੀ ਪੂਹਲੇ ਦੇ ਸਾਥੀਆਂ ਦਾ ਵੀ ਮੂੰਹ ਪੈ ਗਿਆ ਤੇ ਉਹ ਵੀ ਉਹਨਾਂ ਨੂੰ ਵੰਗਾਰ ਪਾਉਣ ਲੱਗ ਪਏ। ਕਹਿੰਦੇ ਨੇ ਕਿ ਪੂਹਲੇ ਤੋਂ ਇੱਕ ਬੰਦਾ ਇੰਨਾ ਦੁਖੀ ਹੋ ਗਿਆ ਵੀ ਉਹ ਦਾਰੂ ਦੇ ਭਾਂਡੇ ਲੈ ਕੇ ਪੁਲਿਸ ਕੋਲ ਆਪ ਹੀ ਪੇਸ਼ ਹੋ ਗਿਆ ਕਿ ਮੈਨੂੰ ਅੰਦਰ ਕਰ ਦਿਓ, ਪਰ ਪੂਹਲੇ ਨੂੰ ਅੱਜ ਤੋਂ ਬਾਅਦ ਇੱਕ ਬੋਤਲ ਨਹੀਂ ਦੇਣੀ ਮੈਂ। ਪੂਹਲੇ ਨੂੰ ਕੀਤੀ ਦਾ ਫਲ ਭੁਗਤਾਉਣ ਵਾਲੇ ਇੱਕ ਮਾੜੀ ਕੰਬੋਕੇ ਨਿਵਾਸੀ ਸੂਰਮੇ ਹਰਚੰਦ ਸਿੰਘ ਦੇ ਪਿਛੋਕੜ ਬਾਰੇ ਮੈਨੂੰ ਕੋਈ ਵਧੇਰੇ ਜਾਣਕਾਰੀ ਨਹੀਂ ਹੈਗੀ, ਪਰ ਉਸ ਦੀ ਮਾਤਾ ਬਲਬੀਰ ਕੌਰ ਦਾ ਕਥਨ ਕਿ ਸਾਡੇ ਪੁੱਤਰ ਨੇ ਸੂਰਮਿਆਂ ਵਾਲਾ ਕੰਮ ਕੀਤਾ ਹੈ, ਸੁਣ ਕੇ ਤਸੱਲੀ ਜ਼ਰੂਰ ਹੋਈ ਕਿ ਅਜੇ Punjab ਦੀਆਂ ਅਣਖੀਲੀਆਂ ਕੁੱਖਾਂ ਨੇ ਸੁੱਖਾ ਸਿੰਘ ਮਹਿਤਾਬ ਸਿੰਘ ਦੇ ਵਾਰਸ ਜੰਮਣੇ ਛੱਡੇ ਨਹੀਂ ਹੈਗੇ। ਇਸ ਘਟਨਾ ਦੇ ਮੁੱਖ ਪਾਤਰ ਨਵਤੇਜ ਸਿੰਘ ਗੁੱਗੂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ, ਕਿਉਂਕਿ ਇਸ ਅੱਥਰੇ ਜਿਹੇ ਸੁਭਾਅ ਦੇ ਨੌਜਵਾਨ ਦਾ ਰਿਹਾਇਸ਼ੀ ਸਥਾਨ ਬਟਾਲੇ ਵਿੱਚ ਹੈ ਅਤੇ ਪਿਛਲਾ ਪਿੰਡ ਸੱਖੋਵਾਲ ਵੀ ਬਟਾਲੇ ਦੇ ਨੇੜੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਪੈਂਦਾ ਇਹਦਾ। ਇਸ ਨੌਜਵਾਨ ਬਾਰੇ ਪਹਿਲੀ ਵਾਰ ਮੈਂ ਉਸ ਸਮੇਂ ਸੁਣਿਆ ਜਦੋਂ ਬਟਾਲੇ ਸ਼ਹਿਰ ਦੇ ਮੰਨੇ ਪਰਵੰਨੇ ਅਤੇ ਉੱਭਰਦੇ ਬਦਮਾਸ਼ ਸ਼ੀਲੇ ਨੂੰ ਇਸ ਨੇ ਰੱਜ ਕੇ ਕੁਟਾਪਾ ਚਾੜ੍ਹਿਆ ਸੀਗਾ। ਘਟਨਾ ਕੁਝ ਇਸ ਤਰ੍ਹਾਂ ਵਾਪਰੀ ਵੀ ਬਟਾਲੇ ਦਾ ਹਾਥੀ ਗੇਟ ਇਲਾਕਾ ਬਾਲਮੀਕੀ ਬਰਾਦਰੀ ਦਾ ਗੜ੍ਹ ਹੈ। ਇੱਥੇ ਇਹਨਾਂ ਦਾ ਇਕੱਠ ਵੀ ਬਹੁਤ ਹੈ ਤੇ ਇਸ ਇਲਾਕੇ ਦਾ ਇੱਕ ਸ਼ੀਲਾ ਨਵੀਂ ਬਦਮਾਸ਼ੀ ਦੀ ਧਾਕ ਜਮਾਉਣ ਲੱਗ ਪਿਆ। ਹਰੇਕ ਨਾਲ ਗਾਲੀ ਗਲੋਚ ਕਰਨਾ ਤੇ ਹਰ ਆਉਂਦੀ ਜਾਂਦੀ ਲੜਕੀ ਨੂੰ ਅਸ਼ਲੀਲ ਟਿੱਪਣੀਆਂ ਕਰਨੀਆਂ ਉਹਨੇ। ਬਟਾਲੇ ਪਹਾੜੀ ਗੇਟ ਦੇ ਬਾਹਰ ਗੁੱਗੂ ਦਾ ਇਸ ਨਾਲ ਟੱਕਰਾ ਹੋ ਗਿਆ। ਕਿਸੇ ਗੱਲੋਂ ਤਕਰਾਰ ਹੋਈ ਤਾਂ ਉਸ ਦੀ ਗੱਗੂ ਨੇ ਬੜੀ ਬੇਰਹਿਮੀ ਨਾਲ ਭੁਗਤ ਸਵਾਰੀ। ਸ਼ੀਲੇ ਨੂੰ ਇਕੱਲੇ ਗੱਗੂ ਨੇ ਹੀ ਕੁੱਟ-ਕੁੱਟ ਕੇ ਲਹੂ ਲੁਹਾਨ ਕਰ ਦਿੱਤਾ। ਸ਼ੀਲੇ ਦਾ ਭਰਾ, ਜੋ ਕਿ ਉਸ ਸਮੇਂ ਦੇ ਐਮ ਐਲ ਏ ਅਤੇ ਮੌਜੂਦਾ ਕੇਂਦਰੀ ਰਾਜ ਮੰਤਰੀ ਦੇ ਬਹੁਤ ਨੇੜੇ ਸੀਗਾ, ਕੁਝ ਮੁਲਾਜ਼ਮਾਂ ਤੇ ਹੋਰ ਸਥਾਨਕ ਗੁੰਡਿਆਂ ਨੂੰ ਲੈ ਕੇ ਆ ਗਿਆ ਉਹ। ਪਰ ਗੁੱਗੂ ਇਕੱਲਾ ਹੀ ਸਾਰਿਆਂ ਨਾਲ ਲੜਦਾ ਰਿਹਾ ਤੇ ਇੰਨੇ ਜ਼ਿਆਦਾ ਨਾਲ ਲੜਦਾ ਖੁਦ ਵੀ ਉਹ ਜ਼ਖਮੀ ਅਤੇ ਲਹੂ ਲੁਹਾਨ ਹੋ ਗਿਆ। ਇੱਥੋਂ ਦੇ ਵਸਨੀਕਾਂ ਨੂੰ ਭਾਵੇਂ ਗੁੱਗੂ ਨਾਲ ਕੋਈ ਦਿਲੀ ਹਮਦਰਦੀ ਨਹੀਂ ਸੀਗੀ, ਪਰ ਇਸ ਗੱਲ ਤੋਂ ਸਾਰੇ ਖੁਸ਼ ਸਨ ਕਿ ਗੁੱਗੂ ਨੇ ਸ਼ੀਲੇ ਦੀ ਚੰਗੀ ਭੁਗਤ ਸਵਾਰੀ ਹੈ। ਮੈਂ ਕੋਈ ਛੇ ਵਜੇ ਦੇ ਕਰੀਬ ਜਦੋਂ ਕਿਸੇ ਕੰਮ ਬਟਾਲੇ ਗਿਆ ਤਾਂ ਪਹਾੜੀ ਗੇਟ ਕੋਲ ਲੋਕਾਂ ਦਾ ਇਕੱਠ ਵੇਖ ਕੇ ਆਪਣੇ ਇੱਕ ਦੋਸਤ, ਜੋ ਗੱਗੂ ਦਾ ਗੁਆਂਢੀ ਅਤੇ ਇਸ ਨੂੰ ਚੰਗੀ ਤਰ੍ਹਾਂ ਜਾਣਦਾ ਹੈ, ਉਹਨੂੰ ਪੁੱਛਿਆ ਕਿ ਕੀ ਹੋਇਆ। ਉਸਨੇ ਦੱਸਿਆ ਵੀ ਸਾਡੀ ਕਲੋਨੀ ਦੇ ਵਾਸੀ ਗੱਗੂ ਦੀ ਲੜਾਈ ਹੋਈ ਹੈ ਅਤੇ ਸ਼ੀਲੇ ਨੂੰ ਗੱਗੂ ਨੇ ਚੰਗਾ ਸੋਧਾ ਲਾਇਆ। ਮੇਰੇ ਦੋਸਤ ਕਮਲ ਨੇ ਦੱਸਿਆ ਕਿ ਜਦੋਂ ਸ਼ੀਲੇ ਦਾ ਭਰਾ ਕਾਫੀ ਹੋਰ ਗੁੰਡਿਆਂ ਨੂੰ ਲੈ ਕੇ ਭਰਾ ਦੀ ਮਦਦ ਤੇ ਆ ਗਿਆ ਤਾਂ ਸਾਰੇ ਦੁਕਾਨਦਾਰਾਂ ਨੇ ਹਮਦਰਦੀ ਜਤਾਉਂਦਿਆਂ ਗੱਗੂ ਯਾਨੀ ਕਿ ਨਵਤੇਜ ਸਿੰਘ ਨੂੰ ਕਿਹਾ ਕਿ ਉਹ ਬਹੁਤ ਜ਼ਿਆਦਾ ਜਣੇ ਇਕੱਠੇ ਹੋ ਕੇ ਆ ਗਏ ਨੇ, ਤੂੰ ਭੱਜ ਜਾ। ਤਾਂ ਗੱਗੂ ਕਹਿੰਦਾ ਵੀ ਮਰਨੀ ਮਰ ਜਾਊਂ, ਪਰ ਮਰਦ ਦਾ ਪੁੱਤ ਮੈਦਾਨ ਛੱਡ ਕੇ ਨਹੀਂ ਭੱਜਦਾ। ਤੇ ਅਖੀਰ ਉਵੇਂ ਹੀ ਹੋਇਆ, ਲੜਦਾ ਲੜਦਾ ਜ਼ਖਮੀ ਹੋ ਗਿਆ, ਪਰ ਲੜਾਈ ਵਿੱਚੋਂ ਭੱਜਿਆ ਨਹੀਂ ਉਹ। ਕਮਲ ਕੋਲੋਂ ਸਾਰੀ ਗੱਲ ਸੁਣ ਕੇ ਮੈਂ ਕਾਫੀ ਹੈਰਾਨ ਹੋਇਆ ਤੇ ਕਮਲ ਮੈਨੂੰ ਕਹਿੰਦਾ ਵੀ ਅੱਜ ਗੱਗੂ ਦੀ ਲੜਾਈ ਵੇਖ ਕੇ ਸੁੱਖ ਸਾਨੂੰ ਤੇਰੀ ਲੜਾਈ ਚੇਤੇ ਆ ਗਈ, ਕਿਉਂਕਿ ਉੱਨੀ ਸੌ ਨੱਬੇ ਵਿੱਚ ਸਾਡੀ ਵੀ ਇਸੇ ਜਗ੍ਹਾ ਉੱਪਰ ਹੀ ਲਹੂ ਡੋਲ੍ਹਵੀਂ ਲੜਾਈ ਹੋਈ ਸੀ ਅਤੇ ਸਾਡੇ ਇੱਕ ਸਾਥੀ ਨੂੰ ਬਹੁਤ ਸੱਟਾਂ ਲੱਗ ਗਈਆਂ ਸਨ। ਮੇਰੀ ਜਾਂਚੇ ਕਦੇ ਵੀ ਆਪਣੇ ਬਾਰੇ ਵਧਾ ਚੜ੍ਹਾ ਕੇ ਗਲਤ ਬਿਆਨੀ ਨਹੀਂ ਕਰਨੀ ਚਾਹੀਦੀ। ਅਸੀਂ ਤਿੰਨ ਜਣੇ ਇਸ ਜਗ੍ਹਾ ਤੋਂ ਬੜੀ ਮੁਸ਼ਕਲ ਨਾਲ ਬਚੇ ਸਨ, ਪਰ ਗੱਗੂ ਦੀ ਸ਼ੇਰਦਿਲੀ ਬਾਰੇ ਸੁਣ ਕੇ ਮੈਨੂੰ ਵਧੀਆ ਲੱਗ ਰਿਹਾ ਸੀ। ਜਿਸ ਕਲੋਨੀ ਵਿੱਚ ਗੱਗੂ ਦਾ ਘਰ ਹੈ ਉੱਥੇ ਤਕਰੀਬਨ ਮੈਂ ਅਕਸਰ ਆਉਂਦਾ ਜਾਂਦਾ ਰਹਿਣਾ ਅਤੇ ਗੱਗੂ ਨਾਲ ਮੇਰੇ ਵਾਕਫ ਦੋਸਤਾਂ ਦੀ ਕਾਫੀ ਜਾਣ ਪਛਾਣ ਹੈ, ਪਰ ਮੇਰੀ ਕੋਈ ਸਿੱਧੀ ਵਾਕਫੀਅਤ ਨਹੀਂ ਹੈਗੀ ਉਹਦੇ ਨਾਲ।
ਇੱਕ ਦਿਨ ਸ਼ਾਮ ਨੂੰ ਮੈਂ ਪਹਾੜੀ ਗੇਟ ਹੀ ਆਪਣੇ ਦੋਸਤ ਕਮਲ ਦੀ ਦੁਕਾਨ ਤੇ ਬੈਠਾ ਸੀਗਾ। ਇੱਕ ਲਾਲ ਰੰਗ ਦੀ ਫਰੇਰੀ ਕਾਰ, ਜਿਸ ਵਿੱਚ ਲੱਗੇ ਐਂਪਲੀਫਾਇਰ ਕਰਕੇ ਅੰਗਰੇਜ਼ੀ ਸੰਗੀਤ ਦੀਆਂ ਧੁਨਾਂ ਨਾਲ ਸਾਰਾ ਬਾਜ਼ਾਰ ਹੀ ਗੂੰਜ ਰਿਹਾ ਸੀ, ਉਹ ਆ ਕੇ ਰੁਕੀ। ਇੱਕ ਕਲੀਨ ਸ਼ੇਵ, ਦਰਮਿਆਨੇ ਕੱਦ ਤੇ ਗਠੀਲੇ ਸਰੀਰ ਦਾ ਨੌਜਵਾਨ ਕਾਰ ਵਿੱਚੋਂ ਬਾਹਰ ਨਿਕਲਿਆ। ਹਸੂ ਹਸੂ ਕਰਕੇ ਚਿਹਰੇ ਵਾਲੇ ਇਸ ਨੌਜਵਾਨ, ਜਿਸ ਦੀ ਸ਼ਰਟ ਉੱਪਰ ਡੌਨ ਲਿਖਿਆ ਹੋਇਆ ਸੀਗਾ, ਉਹਨੇ ਕਮਲ ਨਾਲ ਕੁਝ ਹਾਸੇ ਮਜ਼ਾਕ ਦੀਆਂ ਗੱਲਾਂ ਕੀਤੀਆਂ ਅਤੇ ਫਿਰ ਜਲਦੀ ਹੀ ਚਲਾ ਗਿਆ ਉਹ। ਉਸ ਦੇ ਜਾਣ ਤੋਂ ਬਾਅਦ ਮੈਨੂੰ ਕਮਲ ਨੇ ਦੱਸਿਆ ਕਿ ਇਹ ਗੱਗੂ ਡੌਨ ਹੈ, ਇਸ ਨੇ ਸ਼ੀਲਾ ਬਦਮਾਸ਼ ਕੁੱਟਿਆ ਸੀਗਾ। ਮੈਨੂੰ ਉਸ ਨੂੰ ਵੇਖਣਾ ਚੰਗਾ ਲੱਗਾ। ਜਦੋਂ ਉਸਨੇ ਲਾਲ ਰੰਗ ਦੀ ਫਰੇਰੀ ਕਾਰ ਅਗਾਂਹ ਤੋਰੀ ਤਾਂ ਕਾਰ ਦੇ ਪਿਛਲੇ ਕਾਲੇ ਸ਼ੀਸ਼ੇ ਤੇ ਵੀ ਡੌਨ ਲਿਖਿਆ ਹੋਇਆ ਸੀਗਾ। ਮੇਰੇ ਖਿਆਲ ਅਨੁਸਾਰ ਗੱਗੂ ਦੀ ਉਮਰ ਉਦੋਂ ਕੋਈ ਤੇਈ ਚੌਵੀ ਸਾਲ ਦੀ ਹੋਵੇਗੀ। ਅਜੇ ਅਸੀਂ ਗੱਗੂ ਦੇ ਕਾਰਨਾਮਿਆਂ ਦੀਆਂ ਗੱਲਾਂ ਕਰ ਹੀ ਰਹੇ ਸੀ ਕਿ ਸੜਕ ਨਿਰਮਾਣ ਵਿਭਾਗ ਵਿੱਚ ਇੱਕ ਰਿਟਾਇਰਡ ਹਿੰਦੂ ਬਜ਼ੁਰਗ ਸੱਜਣ ਆ ਗਏ ਤੇ ਕਮਲ ਨੂੰ ਕਹਿੰਦੇ ਵੀ ਬੇਟਾ, ਇਹ ਗੱਗੂ ਡੌਨ ਪਤਾ ਨਹੀਂ ਕਿਹੜੀ ਮਿੱਟੀ ਦਾ ਬਣਿਆ ਹੋਇਆ। ਪੁਲਿਸ ਵਾਲਿਆਂ ਇਹਦੀ ਗੱਡੀ ਰੋਕ ਕੇ ਕਿਹਾ ਕਿ ਤੂੰ ਗੱਡੀ ਪਿੱਛੇ ਡੌਨ ਕਿਉਂ ਲਿਖਵਾਇਆ ਹੋਇਆ? ਤਾਂ ਇਹ ਥਾਣੇਦਾਰ ਦੇ ਗਲ ਪੈ ਗਿਆ ਤੇ ਕਹਿੰਦਾ ਵੀ ਤੂੰ ਜੋ ਕਰਨਾ ਕਰ ਲੈ, ਜਿਹੜਾ ਕੇਸ ਬਣਾਉਣਾ ਬਣਾ ਲੈ, ਜਿਹੜੀ ਕੈਦ ਕਰਵਾਉਣੀ ਆ ਕਰਵਾ ਲੈ, ਮੈਂ ਤਾਂ ਇੰਜ ਹੀ ਘੁੰਮਣਾ। ਕਮਲ ਕਹਿੰਦਾ ਵੀ ਇਹ ਤਾਂ ਗੱਗੂ ਦੀ ਆਦਤ ਹੈ, ਪਰ ਇੱਕ ਗੱਲ ਹੈ ਵੀ ਕਿਸੇ ਮਾੜੇ ਮੋਟੇ ਨਾਲ ਪੰਗਾ ਨਹੀਂ ਲੈਂਦਾ ਇਹ, ਪੰਗਾ ਵੀ ਤਕੜੇ ਤੇ ਬਹੁਤ ਵੇਰੇ ਨਾਲ ਹੀ ਲੈਂਦਾ ਇਹ। ਭਾਵੇਂ ਕੱਦ ਦਾ ਛੋਟਾ, ਪਰ ਲੜਾਈ ਤੋਂ ਪਿੱਛੋਂ ਨਹੀਂ ਪੈਂਦਾ ਤੇ ਨਾ ਹੀ ਭੱਜਦਾ ਇਹ। ਖੈਰ, ਮੈਂ ਅਕਸਰ ਜਿੱਥੇ ਜਾ ਕੇ ਬਟਾਲੇ ਆਪਣੇ ਦੋਸਤਾਂ ਕੋਲ ਬੈਠਦਾ, ਇਸ ਦਾ ਘਰ ਨੇੜੇ ਹੋਣ ਕਰਕੇ ਇਹ ਗੱਗੂ ਕਦੇ ਕਾਰ ਜਾਂ ਮੋਟਰਸਾਈਕਲ ਉੱਪਰ ਘੁੰਮਦਾ ਅਤੇ ਇਸ ਬਾਰੇ ਜ਼ਿਕਰ ਵੀ ਜ਼ਰੂਰ ਛਿੜਦਾ। ਕਦੇ ਗੱਲਾਂ ਹੁੰਦੀਆਂ ਵੀ ਗੱਗੂ ਨੇ ਅਰਬਨ ਅਸਟੇਟ ਕਿਸੇ ਨੂੰ ਕੁੱਟਿਆ, ਕਿਸੇ ਦਾ ਗੁੱਟ ਵੱਢਿਆ ਤੇ ਕਦੇ ਕਿਸੇ ਨੂੰ ਵੰਗਾਰਿਆ। ਕੁਝ ਸਮੇਂ ਬਾਅਦ ਇੱਕ ਹੋਰ ਘਟਨਾ ਵਾਪਰੀ। ਜਦੋਂ ਕੈਪਟਨ ਅਮਰਿੰਦਰ ਸਿੰਘ ਬਟਾਲੇ ਆਇਆ ਤਾਂ ਉਸ ਦੇ ਸਵਾਗਤੀ ਸਮਾਰੋਹ ਵਿੱਚ ਸ਼ਾਮਲ ਨੌਜਵਾਨਾਂ ਵਿੱਚ ਕਿਸੇ ਗੱਲ ਤੋਂ ਦੋ ਗੁੱਟਾਂ ਵਿੱਚ ਤਕਰਾਰ ਹੋਈ ਅਤੇ ਗੋਲੀ ਚੱਲ ਗਈ। ਉੱਥੇ ਇੱਕ ਧਿਰ ਦੇ ਨੌਜਵਾਨ ਰਾਣੇ ਵਾਸੀ ਧਾਰੋਵਾਲੀ ਨੂੰ ਵੀ ਗੋਲੀ ਲੱਗੀ, ਪਰ ਜਾਨੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ। ਗੋਲੀ ਲੱਗਣ ਵਾਲੀ ਧਿਰ ਦਾ ਦੋਸ਼ ਸੀ ਵੀ ਗੋਲੀ ਗੱਗੂ ਨੇ ਚਲਾਈ ਹੈ। ਖੈਰ, ਕੁਝ ਦੋਹਾਂ ਧਿਰਾਂ ਦੇ ਸਾਂਝੇ ਸੱਜਣ ਵਿੱਚ ਪਏ ਤੇ ਗੱਲ ਰਾਜ਼ੀਨਾਮੇ ਵਾਲੇ ਪਾਸੇ ਤੁਰ ਪਈ। ਇਸ ਰਾਜ਼ੀਨਾਮੇ ਦੀ ਪ੍ਰਕਿਰਿਆ ਵਿੱਚ ਸ਼ਾਮਲ ਇੱਕ ਵੀਰ ਨੂੰ ਜਦੋਂ ਮੈਂ ਹੁਣ ਪੁੱਛਿਆ ਤਾਂ ਕਹਿੰਦਾ ਵੀ ਸੁਖਵੀਰ ਜੀ, ਮੈਨੂੰ ਪਤਾ ਤੁਸੀਂ ਲਿਖਣਾ ਹੈ, ਪਰ ਮੇਰਾ ਨਾਮ ਨਾ ਦਿਓ। ਜਿਸ ਦਿਨ ਸਾਡਾ ਰਾਜ਼ੀਨਾਮਾ ਹੋ ਰਿਹਾ ਸੀ ਤਾਂ ਗੱਗੂ ਕਹਿੰਦਾ ਜੀ ਯਾਰ, ਅਸੀਂ ਆਪਸ ਵਿੱਚ ਤਾਂ ਐਵੇਂ ਹੀ ਲੜਦੇ ਰਹਿੰਦੇ ਹਾਂ, ਜ਼ਰੂਰੀ ਹੈ ਵੀ ਮਰਨਾ ਹੀ ਹੈ ਤਾਂ ਕੋਈ ਚੰਗਾ ਕੰਮ ਕਰਕੇ ਮਰੀਏ। ਮੈਨੂੰ ਇਸ ਗੱਲ ਤੋਂ ਗੱਗੂ ਦੀ ਅੰਦਰੂਨੀ ਸੋਚ ਦੇ ਇਤਿਹਾਸ ਦਾ ਪਤਾ ਲੱਗਦਾ ਹੈ ਕਿ ਉਸ ਅੰਦਰ ਕੁਝ ਕਰਨ ਜਾਂ ਕੁਝ ਕਰਕੇ ਮਰਨ ਦੀ ਸੋਚ ਦੀ ਚਿੰਗਾਰੀ ਜ਼ਰੂਰ ਮੌਜੂਦ ਸੀਗੀ, ਜਿਹੜੀ ਕਿਸੇ ਵੀ ਢੁਕਵੇਂ ਸਮੇਂ ਭੜਕ ਸਕਦੀ ਸੀ। ਉਸ ਅੰਦਰ ਅਣਖ, ਗੈਰਤ ਅਤੇ ਬਹਾਦਰੀ ਦਾ ਲਾਵਾ ਤਾਂ ਜ਼ਰੂਰ ਸੀਗਾ, ਸਹੀ ਦਿਸ਼ਾ ਨਾ ਮਿਲਣ ਕਰਕੇ ਗਲਤ ਦਿਸ਼ਾਵਾਂ ਵਿੱਚ ਵਹਿ ਰਿਹਾ ਸੀਗਾ ਉਹ। ਕੁਝ ਹੀ ਦਿਨਾਂ ਬਾਅਦ ਗੱਗੂ ਬਾਰੇ ਅਖਬਾਰੀ ਸੁਰਖੀਆਂ ਛਪ ਗਈਆਂ ਕਿ ਗੱਗੂ ਨੇ ਬੀਜੇਪੀ ਵਿਧਾਇਕ ਅਤੇ ਪਾਰਲੀਮਾਨੀ ਸਕੱਤਰ ਜਗਦੀਸ਼ ਰਾਜ ਸਾਹਨੀ ਦੇ ਖਾਸ ਆਦਮੀ ਅਤੇ ਭਾਜਪਾ ਗੁਰਦਾਸਪੁਰ ਜ਼ਿਲ੍ਹੇ ਦੇ ਪ੍ਰਧਾਨ ਨਰੇਸ਼ ਮਹਾਜਨ ਦੀ ਚੰਗੀ ਮਾਰ ਕੁਟਾਈ ਕੀਤੀ ਹੈ। ਇਹ ਘਟਨਾ ਬਟਾਲਾ ਦੇ ਨਹਿਰੂ ਗੇਟ ਦੇ ਥੋੜ੍ਹਾ ਅੱਗੇ ਆ ਕੇ ਗੁਰਦੁਆਰਾ ਸਤਕਰਤਾਰੀਆਂ ਦੇ ਨੇੜੇ ਵਾਪਰੀ। ਇਸ ਘਟਨਾ ਦਾ ਵੇਰਵਾ ਇਸ ਤਰ੍ਹਾਂ ਹੈ ਕਿ ਭਾਜਪਾ ਦੇ ਸਥਾਨਕ ਹਿੰਦੂ ਆਗੂ ਅਤੇ ਸੰਘ ਸੰਬੰਧਿਤ ਨੇਤਾ ਨਰੇਸ਼ ਮਹਾਜਨ ਬਾਰੇ ਦੱਸਿਆ ਜਾਂਦਾ ਹੈ ਕਿ ਪਿਛਲੇ ਸਮਿਆਂ ਵਿੱਚ ਇਸ ਦੀ ਬਹੁਤ ਹੀ ਸਿੱਖ ਵਿਰੋਧੀ ਭੂਮਿਕਾ ਰਹੀ ਹੈ ਅਤੇ ਕੁਝ ਸਥਾਨਕ ਲੋਕ ਦੱਸਦੇ ਨੇ ਕਿ ਬਟਾਲੇ ਸ਼ਹਿਰ ਦੇ ਚੱਕਰੀ ਬਾਜ਼ਾਰ ਵਿੱਚ ਇਸ ਨੇ ਬੀਜੇਪੀ ਨੇਤਾ ਨੇ ਇੱਕ ਸਿੱਖ ਦੀ ਦਸਤਾਰ ਉਤਾਰੀ, ਦਾੜ੍ਹੀ ਪੱਟੀ ਤੇ ਬਹੁਤ ਹੀ ਕੁੱਟਮਾਰ ਕੀਤੀ ਸੀ। ਅਕਸਰ ਇਹ ਸਿੱਖ ਵਿਰੋਧੀ ਟਿੱਪਣੀਆਂ ਵੀ ਕਰਦਾ ਰਹਿੰਦਾ ਸੀਗਾ। ਮੇਰੇ ਖਿਆਲ ਅਨੁਸਾਰ ਜਦੋਂ ਬਟਾਲੇ ਸਿੱਖਾਂ ਨਾਲ ਜ਼ਿਆਦਤੀ ਦੀਆਂ ਘਟਨਾਵਾਂ ਵਾਪਰੀਆਂ ਉਦੋਂ ਗੱਗੂ ਬਹੁਤ ਛੋਟਾ ਹੋਵੇਗਾ, ਪਰ ਕਿਸੇ ਨੇ ਉਸ ਦੇ ਕੰਨੀਂ ਪਾ ਦਿੱਤਾ ਕਿ ਨਰੇਸ਼ ਮਹਾਜਨ ਸਿੱਖ ਵਿਰੋਧੀ ਆਗੂ ਹੈ।
ਗੱਗੂ ਦੇ ਮਨ ਅੰਦਰ ਉਸ ਪ੍ਰਤੀ ਰੋਹ ਵਧਦਾ ਗਿਆ ਤੇ ਇੱਕ ਦਿਨ ਗੱਗੂ ਨੇ ਉਸ ਨੂੰ ਸ਼ਰੇਆਮ ਬਾਜ਼ਾਰ ਵਿੱਚ ਫੜ ਕੇ ਬੁਰੀ ਤਰ੍ਹਾਂ ਕੁੱਟਣਾ ਸ਼ੁਰੂ ਕਰ ਦਿੱਤਾ। ਕੁੱਟ ਖਾਂਦਾ ਨਰੇਸ਼ ਮਹਾਜਨ ਤਰਲੇ ਕੱਢਦਾ ਰਿਹਾ ਤੇ ਮਾਫੀਆਂ ਮੰਗਦਾ ਰਿਹਾ, ਪਰ ਗੱਗੂ ਨੇ ਉਦੋਂ ਹੀ ਛੱਡਿਆ ਜਦੋਂ ਸਾਰੇ ਪਾਸੇ ਪੁਲਿਸ ਆ ਗਈ। ਗੁੱਗੂ ਨਰੇਸ਼ ਮਹਾਜਨ ਨੂੰ ਜ਼ਖਮੀ ਹਾਲਤ ਵਿੱਚ ਕਰਕੇ ਆਪ ਫਰਾਰ ਹੋ ਗਿਆ ਉੱਥੋਂ। ਬਸ ਫੇਰ ਕੀ ਸੀ, ਪਰਿਵਾਰ ਤੇ ਪੁਲਿਸ ਦਾ ਕਹਿਰ ਵੀ ਆਰੰਭ ਹੋ ਗਿਆ। ਬਟਾਲਾ ਪੁਲਿਸ ਨੇ ਇਸ ਪਰਿਵਾਰ ਨੂੰ ਬਹੁਤ ਤੰਗੀ ਦਿੱਤੀ, ਪਰ ਗੁੱਗੂ ਪੁਲਿਸ ਦੇ ਹੱਥ ਨਾ ਆਇਆ। ਬਟਾਲੇ ਵਿੱਚ ਜਦੋਂ ਗੱਗੂ ਨੇ ਨਰੇਸ਼ ਮਹਾਜਨ ਨੂੰ ਚੰਗੀ ਤਰ੍ਹਾਂ ਨਿਹੰਗਾਂ ਦੇ ਬਾਟੇ ਵਾਂਗ ਮਾਂਜਿਆ ਤਾਂ ਬੀਜੇਪੀ ਵਿਧਾਇਕ ਜਗਦੀਸ਼ ਸਾਹਨੀ ਨੇ ਗੱਗੂ ਨੂੰ ਗ੍ਰਿਫਤਾਰ ਕਰਵਾਉਣ ਦੀ ਪੂਰੀ ਵਾਹ ਲਗਾਈ। ਜਦੋਂ ਫੇਰ ਵੀ ਗੱਗੂ ਪੁਲਿਸ ਦੇ ਹੱਥ ਨਾ ਆਇਆ ਤਾਂ ਭਾਜਪਾ ਵਿਧਾਇਕ ਸਾਹਨੀ ਨੇ ਪ੍ਰੈਸ ਨੂੰ ਸੰਬੋਧਨ ਹੁੰਦਿਆਂ ਕਿਹਾ ਵੀ ਜੇਕਰ ਪੁਲਿਸ ਨੇ ਕੁਝ ਦਿਨਾਂ ਵਿੱਚ ਨਵਤੇਜ ਸਿੰਘ ਗੁੱਗੂ ਨੂੰ ਗ੍ਰਿਫਤਾਰ ਨਾ ਕੀਤਾ ਤਾਂ ਬੀਜੇਪੀ ਪੁਲਿਸ ਜ਼ਿਲ੍ਹਾ ਬਟਾਲਾ ਦੇ ਐਸਐਸਪੀ ਸ਼੍ਰੀ ਢੋਕੇ ਦਾ ਘਿਰਾਓ ਕਰੇਗੀ। ਗੁੱਗੂ ਦੀ ਮਾਤਾ ਵੀ ਕੁਝ ਸਮਾਂ ਘਰੋਂ ਬੇਘਰ ਰਹੀ। ਜ਼ਿਕਰਯੋਗ ਹੈ ਵੀ ਗੱਗੂ ਦਾ ਪਿਤਾ ਵਿਦੇਸ਼ ਵਿੱਚ ਹੈ। ਪੁਲਿਸ ਨੇ ਗੁੱਗੂ ਉੱਪਰ ਨਰੇਸ਼ ਮਹਾਜਨ ਦੀ ਕੁੱਟਮਾਰ ਕਰਨ ਅਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕਰਨ ਦੀ ਧਾਰਾ ਤਿੰਨ ਸੌ ਸੱਤ ਅਧੀਨ ਕੇਸ ਦਰਜ ਕਰ ਲਿਆ। ਸੋ ਦੋਸਤੋ, ਇਹ ਸੀ ਕੁਝ ਜਾਣਕਾਰੀ ਪਾਪੀ ਪੂਹਲੇ ਬਾਰੇ ਤੇ ਉਸ ਨੂੰ ਸੋਧਣ ਵਾਲੇ ਗੁੱਗੂ ਬਾਰੇ, ਤੇ ਗੱਗੂ ਨਾਲ ਅੱਗੇ ਕੀ ਹੋਇਆ ਉਹਦੇ ਬਾਰੇ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।